ਭਾਰਤ ਪਾਕਿਸਤਾਨ ਵੱਧ ਰਹੇ ਤਣਾਅ ਤੋਂ ਬਾਅਦ ਲੋਕਾਂ ਦੇ ਵੱਲੋਂ ਹੁਣ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਪਰ ਹੁਣ ਸਾਵਧਾਨ ਹੋ ਜਾਓ ਕਿਉਂਕਿ ਪੁਲਿਸ ਪ੍ਰਸ਼ਾਸਨ ਤੁਹਾਨੂੰ ਗ੍ਰਿਫਤਾਰ ਕਰੇਗਾ ਜੇਕਰ ਤੁਸੀਂ ਗਲਤ ਅਫਵਾਹ ਫੈਲਾਉਂਦੇ ਹੋ ਤਾਂ। ਸੋਸ਼ਲ ਮੀਡੀਆ ਤੇ ਗਲਤ ਵੀਡੀਓ ਅਪਲੋਡ ਕਰਨ ਨੂੰ ਲੈ ਕੇ ਦੋ ਲੋਕਾਂ ਨੂੰ ਲੁਧਿਆਣੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਤੁਸੀਂ ਕੋਈ ਗਲਤ ਅਫਵਾਹ ਬਿਨਾਂ ਸੋਚੇ ਸਮਝੇ ਇੱਕ ਦੂਜੇ ਨੂੰ ਸਾਂਝੀ ਕਰਦੇ ਹੋ, ਫੈਲਾ ਰਹੇ ਹੋ, ਉਸ ਨੂੰ ਲੋਕਾਂ 'ਚ ਡਰ ਦਾ ਮਾਹੌਲ ਬਣਾ ਰਹੇ ਹੋ, ਤਾਂ ਤੁਹਾਡੀ ਗ੍ਰਿਫਤਾਰੀ ਵੀ ਦੂਰ ਨਹੀਂ, ਤੁਹਾਡੀ ਗ੍ਰਿਫਤਾਰੀ ਵੀ ਹੁਣ ਹੋਵੇਗੀ। ਡੀਐਸਪੀ ਮੁਤਾਬਕ ਦੋ ਸ਼ਖਸ ਨੇ ਜਿਹੜੇ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀ ਕੀਤੀ ਗਈ ਸੀ। ਵੀਡੀਓ 'ਚ ਦੱਸਿਆ ਗਿਆ ਸੀ ਕਿ ਇੱਕ ਮਿਜ਼ਾਈਲ Ludhiana ਦੇ ਵਿੱਚ ਆ ਡਿੱਗੀ ਹੈ। ਪ੍ਰਸ਼ਾਸਨ ਨੇ ਕਿਹਾ ਕਿ ਅਜਿਹੀਆਂ ਅਫਵਾਹਾਂ ਵੱਲ ਧਿਆਨ ਨਾ ਦਿੱਤਾ ਜਾਵੇ ਤੇ ਨਾ ਹੀ ਸੋਸ਼ਲ ਮੀਡੀਆ ਤੇ ਗਲਤ ਖਬਰਾਂ ਨੂੰ ਅਪਲੋਡ ਕੀਤਾ ਜਾਵੇ। ਗਲਤ ਖਬਰਾਂ ਨੂੰ ਸ਼ੇਅਰ ਕਰਨ ਵਾਲੇ, ਅਪਲੋਡ ਕਰਨ ਵਾਲੇ ਦੇ ਖਿਲਾਫ ਪ੍ਰਸ਼ਾਸਨ ਹੁਣ ਕੜਾ ਰੁਖ ਅਪਤਿਆਰ ਕਰ ਲਿਆ। ਜੀ ਹਾਂ, ਕੜਾ ਰੁਖ ਅਪਣਾਇਆ ਹੈ। ਜਿਹੜੇ ਸ਼ਖਸ ਗ੍ਰਿਫਤਾਰ ਕੀਤੇ ਗਏ ਨੇ, ਉਹ- ਉਹਨਾਂ ਸੰਬੰਧੀ ਪੱਤਰਕਾਰ ਵਾਰਤਾ ਕਰ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਅੱਜ ਦੀ ਇੱਥੇ ਤੁਹਾਨੂੰ ਜਿਹੜਾ ਬੁਲਾਇਆ ਗਿਆ, ਇਹ ਸ- ਬੜਾ ਹੀ ਇੱਕ ਮੈਂ ਅਹਿਮ ਮੁੱਦਾ ਹੈ। ਅੱਜ ਕੱਲ੍ਹ ਦੇ ਹਾਲਾਤ ਨੂੰ ਤੁਸੀਂ ਦੇਖਦੇ ਹੋ, ਜਾਣਦੇ ਹੋ ਸਭ। ਇਹਦੇ ਵਿੱਚ ਸੋਸ਼ਲ ਮੀਡੀਆ ਦਾ ਜਿਹੜਾ ਰੋਲ ਬੜਾ ਚੱਲ ਰਿਹਾ ਹੈ, ਕਾਫੀ ਸਾਨੂੰ ਪ੍ਰੋਬਲਮਸ ਆ ਰਹੀਆਂ ਸੀਗੀਆਂ। ਸੋ ਕੁਛ ਵੀਡੀਓਜ਼ ਜਿਹੜੇ ਹੈਗੇ ਨੇ, ਰੀਲਸ ਬਣ ਜਾਂਦੀਆਂ, ਉਹ ਇਰਰਿਸਪੋਂਸੀਬਲ ਬਿਹੇਵੀਅਰ ਹੈ, ਕੁਛ ਨੌਜਵਾਨ ਦਾ ਵੀ ਹੈ। ਉਹਦੇ ਸੰਬੰਧ ਦੇ ਵਿੱਚ ਕੁਛ ਦੋ ਕੁ ਰੀਲਸ ਇੱਕ ਸਾਨੂੰ ਡੀ ਪੀ ਆਰ ਓ ਸਾਹਿਬ ਨੇ ਵੀ ਭੇਜੀ ਸੀਗੀ, ਇੱਕ ਸਾਡੇ ਆਪ ਦੇ ਨੋਟਿਸ 'ਚ ਆਈ ਸੀ। ਅਸੀਂ ਉਹ ਵੈਰੀਫਾਈ ਕੀਤਾ। ਇੱਕ ਦੇ ਵਿੱਚ ਤਾਂ ਮਿਜ਼ਾਈਲ ਦਿਖਾ ਰਿਹਾ ਲੜਕਾ ਉਹਦੇ 'ਤੇ ਕਿ ਇਹ ਮਿਜ਼ਾਈਲ ਲੁਧਿਆਣੇ ਦੇ ਕੋਲੇ ਡਿੱਗੀ ਹੈ, ਅਤੇ ਦੂਜੇ ਨੇ ਇੱਕ ਫਾਇਰ ਦਾ ਬਣਾ ਕੇ ਕਿਤੋਂ ਚੱਕ ਕੇ ਅਤੇ ਉਹ ਸੇਕਰਡ ਹਾਰਟ ਕਨਵੈਂਟ ਸਕੂਲ ਦਾ ਦਿਖਾਤਾ ਕਿ ਉਹਦੇ ਨੇੜੇ ਫਾਇਰ ਬਹੁਤ ਚੱਲ ਪਈ। ਸੋ ਇਹ ਬੜਾ ਹੀ ਇੱਕ ਇਹਦੇ ਨਾਲ ਪੈਨਿਕ ਕ੍ਰੀਏਟ ਹੁੰਦੀ ਹੈ ਲੋਕਾਂ 'ਚ। ਆਲਰੇਡੀ ਹੁਣ ਮਾਹੌਲ ਇਹੋ ਜਿਹਾ ਹੈਗਾ, ਅਤੇ ਇਹ ਜਿਹੜੀਆਂ ਫੇਕ ਵੀਡੀਓਜ਼ ਨੂੰ ਇਹ ਨੱਥ ਪਾਉਣ ਵਾਸਤੇ ਫਿਰ ਅਸੀਂ ਇਹਦੇ 'ਤੇ ਕਾਫੀ ਸੀਰੀਅਸਲੀ ਲਿਆ। ਇਵਨ ਦੇਖੋ, ਸਾਡੇ ਆਰਮੀ ਨਾਲ ਵੀ ਸਾਡੇ ਰੋਜ਼ ਦੇ ਚੱਲਦਾ ਹੈ, ਉਹਨਾਂ ਨਾਲ ਉਹਨਾਂ ਦਾ ਵੀ ਵਿਊ ਇਹੀ ਸੀਗਾ ਕਿ ਇਹ ਚੀਜ਼ਾਂ ਸਟੋਪ ਹੋਣੀਆਂ ਚਾਹੀਦੀਆਂ, ਨੈਸ਼ਨਲ ਸਿਕਿਉਰਿਟੀ ਦੇ ਇੰਟਰਸਟ ਇਹ ਹਿੱਤ 'ਚ ਨਹੀਂ ਹੈਗੀਆਂ। ਸੋ ਅਸੀਂ ਦੋ ਨੌਜਵਾਨ ਪਕੜੇ ਹੈ। ਨੈਸ਼ਨਲ ਸਿਕਿਉਰਿਟੀ ਕਰਕੇ ਅਸੀਂ ਉਹਨਾਂ ਦਾ ਨਾਮ ਅਸੀਂ ਡਿਸਕਲੋਜ਼ ਨਹੀਂ ਕਰਾਂਗੇ। ਹਜੇ ਤੱਕ ਦੀ ਸਾਡੀ ਜਿਹੜੀ ਤਫਤੀਸ਼ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਕੋਈ ਇਹ ਨਹੀਂ ਸੀਗਾ ਕਿ ਉਹਨਾਂ ਦਾ ਕੋਈ ਸਬੰਧ ਉੱਧਰ ਸੀਗਾ ਅਤੇ ਇਹ ਕੁਛ ਇਹਨਾਂ ਦੀ ਜਿਹੜੀ ਹੈਗੀ ਹੈ ਇੰਟੈਂਸ਼ਨ ਜਿਹੜੀ ਸੀ, ਉਹ ਕੋਈ ਇਹ ਨਹੀਂ ਸੀਗੀ ਕਿ ਖਰਾਬ ਕਰਨ ਦੀ, ਬਟ ਇਹ ਇਰਰਿਸਪੋਂਸੀਬਲ ਬਿਹੇਵੀਅਰ ਹੈ ਜਿਹੜਾ, ਇਹ ਬੰਦ ਹੋਣਾ ਚਾਹੀਦਾ। ਸੋ ਅਸੀਂ ਇਹ ਇਹਦੇ ਇਹਨਾਂ ਦੇ ਥਰੂ ਅਸੀਂ ਇਹ ਸਾਰੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਰਿਕੁਐਸਟ ਕਰਦੇ ਹਾਂ ਕਿ ਇਹ ਚੀਜ਼ ਆਪਦੇ ਬੱਚਿਆਂ ਨੂੰ ਵੀ ਸਮਝਾਓ ਕਿ ਇਹ ਤਾਂ ਬੜੇ ਸੀਰੀਅਸ ਇਹਦੇ ਕਨਸੀਕੁਐਂਸਸ ਹੋ ਜਾਣਗੇ ਜੇ ਜਾਂ ਕੁਛ ਤੁਸੀਂ ਤੁਹਾਡੇ ਬੱਚੇ ਕਰਦੇ ਆ ਜਾਂ ਤੁਸੀਂ ਆਪ ਕਰਦੇ ਹੋ। ਕਾਈਂਡਲੀ ਫੇਕ ਵੀਡੀਓਜ਼ ਸ਼ੇਅਰ ਨਾ ਕਰੋ। It's a serious matter, non bailable ਵੀ ਹੋਏਗਾ। ਅੱਗੇ ਤੋਂ ਅਸੀਂ ਬਹੁਤ ਸੀਰੀਅਸਲੀ ਲਵਾਂਗੇ ਇਸ ਚੀਜ਼ ਨੂੰ। Kindly refrain from it, act responsibly. ਜੇ ਤੁਹਾਨੂੰ ਕੋਈ ਤੁਸੀਂ ਚੈੱਕ ਕਰਨਾ ਹੈ, ਕੋਈ ਤੁਹਾਨੂੰ ਜ਼ਿਆਦਾ ਕ੍ਰੈਡੀਬਲ ਇਨਫੋਰਮੇਸ਼ਨ ਚਾਹੀਦੀ ਹੈ, ਤੁਸੀਂ ਸਾਨੂੰ ਇੱਕ ਸੌ ਬਾਰਾਂ 'ਤੇ ਵੀ ਫੋਨ ਕਰ ਸਕਦੇ ਹੋ। ਡੀ ਪੀ ਆਰ ਓ ਸਾਹਿਬ ਦੇ ਹੈਂਡਲ ਹੈਗੇ ਨੇ, ਉਹਦੇ 'ਤੇ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਨੰਬਰ ਮੈਂ ਤੁਹਾਨੂੰ ਹੋਰ ਲਿਖਾ ਦਿੰਦਾ, ਕਾਈਂਡਲੀ ਨੋਟ ਕਰ ਲਓ, seven eight three seven zero one eight five double zero. ਮੈਂ ਫੇਰ ਰਿਕੁਐਸਟ ਕਰਾਂਗਾ, ਪੈਨਿਕ ਕ੍ਰੀਏਟ ਨਾ ਕਰੋ, ਬੀ ਰਿਸਪੋਂਸੀਬਲ ਅਤੇ ਇਹ it is a collective matter, national security the matter ਹੈ। Thank you.
Sir, ਹੁਣ ਤੱਕ ਕਿੰਨੇ ਕੁ ਟਰੇਸ ਜਿਹੜੇ ਨੇ ਹੋਏ ਨੇ ਇਸ ਸੋਸ਼ਲ ਮੀਡੀਆ ਤੇ?
ਜੋ ਜੋ ਸਾਡੇ ਆਉਂਦਾ ਰਹਿੰਦਾ, ਨਾਲ ਅਸੀਂ ਟਰੇਸ ਕਰ ਦਿੰਦੇ ਹਾਂ। ਦੋ ਸਾਡੇ ਕੋਲ ਹੈਗੇ ਨੇ, ਤੁਹਾਨੂੰ ਦੋ ਲੜਕੇ ਅਸੀਂ ਪੇਸ਼ ਵੀ ਕਰ ਦਾਂਗੇ।
ਇਹਨਾਂ ਨੇ ਖੁਦ ਵੀਡੀਓ ਬਣਾ ਕੇ ਪਾਈ ਸੀ ਜਾਂ ਕਿਸੇ ਦੀ ਵੀਡੀਓ ਪਾਈ ਹੋਈ ਸ਼ੇਅਰ ਕੀਤੀ ਸੀ?
ਇੱਕ ਨੇ ਲੱਗਦਾ ਹੈ ਕਿ ਖੁਦ ਬਣਾਈ ਸੀ, ਇੱਕ ਨੇ ਸ਼ੇਅਰ ਕੀਤੀ ਸੀ।
ਹਾਂਜੀ।
ਉਹਨੇ ਬੈਠੇ ਬੈਠੇ ਜਿਵੇਂ ਨਾ ਆਉਂਦੀ ਹੈ ਅਤੇ ਜੀ ਅੱਗੇ ਸ਼ੇਅਰ ਕਰਤੀ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਇਸ ਦੇ ਹੋਣੀ ਇਸ ਦੇ ਬਾਰੇ ਥੋੜ੍ਹਾ ਜਾਣਕਾਰੀ।
ਉਹ ਅਸੀਂ ਦੇਖ ਰਹੇ ਹਾਂ ਜੀ ਅਜੇ ਕਿੰਨੀ ਸੀਰੀਅਸਨੈਸ ਹੈਗੀ ਇਹਦੇ 'ਤੇ। They are under observation. ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ they will be under observation for at least three months.
Sir, ਇਹਨਾਂ ਦਾ ਕੋਈ ਮੀਡੀਆ ਬੈਕਗ੍ਰਾਉਂਡ?
So ਇਹ ਨਾ ਸੋਚੋ ਕਿ ਤੁਸੀਂ ਜਦੋਂ ਕਰ ਲਿਆ ਤਾਂ ਕੰਮ ਖਤਮ ਹੋ ਗਿਆ।
ਡਾਕਟਰ ਸਾਹਿਬ, ਇਹਨਾਂ ਨੇ ਫੇਮਸ ਹੋਣ ਵਾਸਤੇ ਕੀਤਾ ਕਿਆ ਇਹਨਾਂ ਨੇ ਫੇਮਸ ਹੋਣ ਵਾਸਤੇ ਕੀਤਾ ਜਾਂ ਚੈਨਲ ਵਾਸਤੇ?
ਹਾਂਜੀ, ਹਜੇ ਤਾਂ ਇਹੀ ਲੱਗਦਾ ਤਾਂ ਆਉਂਦਾ ਨਾ ਕਿ ਇੱਕ ਕਿਉਰਿਓਸਿਟੀ ਹੋ ਜਾਂਦੀ ਹੈ ਜਾਂ ਮੈਂ I am the first one to share it, ਉਹ ਜਿਹੀਆਂ ਚੀਜ਼ਾਂ ਹੀ ਲੱਗਦੀਆਂ ਜੀ ਤਾਂ।
ਫੇਮਸ ਹੋਣ ਵਾਸਤੇ, ਜਦ ਕਿ ਕੱਲ ਵੀ ਡੀ ਸਾਹਿਬ ਨੇ ਕੀਤਾ ਪ੍ਰੈਸ ਕਾਨਫਰੰਸ, ਪਰਸੋਂ ਵੀ ਹੋਈ ਹੈ, ਉਹਦੇ 'ਚ ਬਾਰ-ਬਾਰ ਇੱਕੋ ਹੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਵੀ ਤੁਸੀਂ ਅਵੇਅਰ ਹੋਵੋ, ਅਵੇਅਰ ਹੋਵੋ ਵੀ ਇਹ ਚੀਜ਼ਾਂ ਨਾ ਪਾਓ।
ਹਾਂਜੀ, ਅਸੀਂ ਕੱਲ੍ਹ ਵੀ ਕੀਤਾ ਸੀਗਾ ਅਸੀਂ। ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹਦੇ ਬਾਵਜੂਦ ਵੀ ਇਹਨਾਂ ਨੇ ਪਾਇਆ ਹੈ।
ਸੋ ਮੈਂ ਉਹੀ ਤੁਹਾਡੇ ਥਰੂ ਕਰਨਾ ਚਾਹੁੰਦੇ ਹਾਂ and I am very happy, press ਨੇ ਵੀ ਬੜੀ ਰਿਸਪੋਂਸੀਬਿਲਿਟੀ ਨਾਲ ਉਹ ਕਵਰੇਜ ਦਿੱਤੀ ਹੈ। ਸੋ ਤੁਹਾਡੇ ਥਰੂ ਅਸੀਂ ਇਹੀ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਕਾਈਂਡਲੀ ਰਿਫਰੇਨ ਫਰੋਮ it.
ਇਹਦਾ ਪਰਸਨਲ ਅਕਾਊਂਟ ਹੈ ਜਾਂ ਪੇਜ ਹੈ ਇਹਦਾ?
ਇਹਦਾ ਪਰਸਨਲ ਸੀਗਾ, ਬਾਕੀ ਅਸੀਂ ਸਾਡੇ ਐਸ ਐਚ ਓ ਸਾਹਿਬ ਕਰ ਰਹੇ ਨੇ ਜੀ।
ਸਰ ਸਰ ਨੰਬਰ ਰਿਪੀਟ ਕਰ ਦਿਓ, ਨੰਬਰ ਰਿਪੀਟ ਕਰ ਦਿਓ।
ਹਾਂਜੀ ਹਾਂਜੀ ਇੱਕ ਸੌ ਬਾਰਾਂ ਤਾਂ ਹੈ ਹੀ ਹੈ ਜੀ। ਦੂਸਰਾ ਹੈਗਾ seven eight three seven zero one eight five double zero, ਅਠੱਤਰ ਤਿੰਨ ਸੌ ਸੱਤਰ ਅਠਾਰਾਂ ਪੰਜ ਸੌ। ਸੋ ਤੁਹਾਨੂੰ
ਸਰ, ਇੱਕ ਜਿਹੜੀ
ਸਰ,
ਕੋਈ ਵੀ
ਵਟਸ
ਜਿਨ੍ਹਾਂ ਦਾ ਪੇਜ ਹੈ, ਉਹਨਾਂ ਦਾ ਬੈਕਗ੍ਰਾਉਂਡ ਕੀ ਹੈ? ਕੀ ਉਹ ਬੈਕਗ੍ਰਾਉਂਡ ਸਟੱਡੀ ਕਰ ਰਹੇ ਨੇ, ਕੰਮ ਕਰ ਰਹੇ ਨੇ?
ਉਹ ਅਸੀਂ ਹਜੇ ਹਜੇ ਕਰ ਰਹੇ ਹਾਂ ਜੀ, ਅਸੀਂ ਇਹ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਹਜੇ, ਅੱਗੇ ਤੱਕ ਕਿੱਥੇ ਜਾਂਦਾ।
ਸਰ, ਇੱਕ ਜਿਹੜੀ WhatsApp
ਇਹ ਬਾਲਗ ਹੈ ਕਿ ਨਾਬਾਲਗ ਹੈ ਜੀ?
ਨੈਸ਼ਨਲ ਸਿਕਿਉਰਿਟੀ ਦਾ ਕੰਮ ਹੈ, ਅਸੀਂ ਪਲੀਜ਼ ਅਸੀਂ ਕਾਈਂਡਲੀ ਇਹਦੇ 'ਚ ਨਹੀਂ।
ਨਹੀਂ, ਇਹ ਬਾਲਗ ਹੈ ਕਿ ਨਾਬਾਲਗ ਹੈ ਇਹਨਾਂ ਦਾ?
ਬਾਲਗ ਨੇ, ਇੱਕੀ ਸਾਲ ਦਾ ਇੱਕ, ਦੂਸਰਾ ਕਿੰਨੇ ਦਾ? ਹਜੇ ਤਾਂ ਬਾਲਗ ਨੇ।
ਬਾਲਿਗ ਹੀ ਨੇ।
ਐਫ I R ਕੀਤੀ sir ਹਜੇ ਕਿ ਸਿਰਫ ਵਾਰਨਿੰਗ ਹੈ?
ਸਰ, ਇੱਕ ਜਿਹੜੀ WhatsApp ਗਰੁੱਪ ਤੇ ਜਿਹੜੀ ਵੀਡੀਓ ਆਉਂਦੀਆਂ ਨੇ, ਉਹ ਐਡਮਿਨ ਉੱਤੇ ਵੀ ਕਾਰਵਾਈ ਹੋਵੇਗੀ ਜਿਹੜੇ ਐਡਮਿਨ ਨੇ?
ਬਿਲਕੁਲ ਹੋਏਗੀ, ਐਡਮਿਨ 'ਤੇ ਵੀ ਕਾਰਵਾਈ ਹੋਏਗੀ।
ਸਰ, ਇਹਨਾਂ ਨੂੰ ਐਫ ਆਈ ਆਰ ਕੋਈ ਦਰਜ ਕਰਤੀ ਜਾਂ ਫਿਰ ਵਾਰਨਿੰਗ ਦੇ ਕੇ ਛੱਡੋਗੇ?
ਅਜੇ ਉਹ ਦੇਖ ਰਹੇ ਹਾਂ, ਸੀਰੀਅਸਨੈਸ ਦੇਖ ਰਹੇ ਹਾਂ ਕਿੰਨੀ ਹੈ, but kindly make people aware, panic ਨਹੀਂ ਕ੍ਰੀਏਟ ਕਰਨ ਦੀ ਲੋੜ, precaution is the key. But
Sir, ਇਹਨਾਂ ਦੇ ਨਾਮ ਕੀ ਤੇ ਕਿੱਥੇ ਰਹਿਣ ਵਾਲੇ ਸਰ?
ਨਾਮ ਤੁਸੀਂ ਹਜੇ ਰਹਿਣ ਦਿਓ, ਆਪਾਂ ਕਰਾਂਗੇ, ਹਜੇ ਵੈਰੀਫਾਈ ਕਰ ਰਹੇ ਹਾਂ।
ਦੱਸਿਆ ਨਹੀਂ।
ਠੀਕ ਹੈ ਜੀ।
ਹਾਂ, ਇੱਕ ਹੋਰ ਬੜਾ ਇੰਪੋਰਟੈਂਟ ਹੈਗਾ ਸਾਡਾ ਜੋ ਮੀਡੀਆ ਨਾਲ ਮੀਡੀਆ ਨੂੰ ਇੱਕ ਹੋਰ ਰਿਕੁਐਸਟ ਹੈ ਕਿ ਕੋਈ, ਚਲੋ ਇਹ ਆਪਾਂ ਬਾਅਦ 'ਚ ਕਰ ਲੈਂਦੇ ਹਾਂ, ਹੈ ਨਾ? ਚਲੋ ਹਾਂ, ਬਾਕੀ ਕੋਈ ਸ਼ੱਕੀ ਚੀਜ਼ ਮਿਲਦੀ ਹੈ, ਕਿਤੇ ਵੀ ਮਿਲਦੀ ਕੋਈ ਸ਼ੱਕੀ ਚੀਜ਼ ਹੈ, ਉਹ ਇਮੀਡੀਏਟ ਸਾਨੂੰ ਇਸ ਨੰਬਰ 'ਤੇ ਨੋਟ ਵੀ ਕਰਾਇਆ ਜਾਵੇ ਅਤੇ ਮੀਡੀਆ ਨੂੰ ਵੀ ਰਿਕੁਐਸਟ ਹੈ ਕਿ ਕੋਈ ਕਾਰਵਾਈ ਜਿਹੜੀ ਹੈਗੀ ਆ, ਉਹ ਸਪੈਸ਼ਲੀ ਜਿਹੜੀ ਸਿਕਿਉਰਿਟੀ ਫੋਰਸਿਸ ਵੱਲੋਂ ਹੈ, ਉਹ ਇੱਕਦਮ ਲਾਈਵ ਨਾ ਕੀਤੀ ਜਾਵੇ। ਠੀਕ ਹੈ, thank you so much.
sir, ਇਹ ਇਹ ਜਿਹੜੀ ਵੀਡੀਓ ਸੀਗੀਆਂ, ਇਹ ਡਾਇਰੈਕਟ ਆਪਣੇ ਧਿਆਨ ਚ ਆਈਆਂ ਜਾਂ ਕਿਸੇ ਨੇ ਦੱਸਿਆ ਆਪਾਂ ਨੂੰ?
ਮੈਂ ਤੁਹਾਨੂੰ ਦੱਸਿਆ ਸੀ, ਇੱਕ ਤਾਂ ਡੀ ਪੀ ਆਰ ਓ ਸਾਹਿਬ ਦੇ ਇਹਨਾਂ ਦੇ ਵੱਲੋਂ ਹੀ ਆਈ ਸੀਗੀ, ਇੱਕ ਸਾਨੂੰ ਸਾਡਾ ਸੋਸ਼ਲ ਮੀਡੀਆ ਦਾ ਹੈਂਡਲ ਹੈ ਜਿਹੜਾ ਸਾਡਾ ਐਸ ਐਚ ਓ ਸਤਬੀਰ ਹੈਗੇ ਨੇ, ਉਹ ਅਸੀਂ we are keeping constant watch on every activity.
ਠੀਕ ਹੈ।
Thank you so much. ਹਾਂ, ਫੋਟੋ।